ਮੈਨੂੰ ਅੱਜ ਪਟਿਆਲੇ ਤੋਂ ਇੱਕ ਹਿੰਦੂ ਵੀਰ ਦਾ ਫੋਨ ਆਇਆ, ਕਹਿੰਦਾ, "ਵੀਰ ਜੀ, ਮੈਂ ਸਹਿਜ ਪਾਠ ਗੁਰੂ ਗ੍ਰੰਥ ਸਾਹਿਬ ਦਾ ਕਰ ਚੁੱਕਾ ਵਾਂ ਤੇ ਮੇਰੇ ਬੱਚੇ ਨੇ ਹੁਣ ਕੇਸ ਰੱਖ ਲਿਆ, ਮੈਂ ਉਹਨੂੰ ਖੰਡੇ ਦੀ ਪੌਲ ਛਕਾਉਣ ਜਾ ਰਿਹਾ, ਉਹਦੇ ਨਾਲ ਆਪ ਵੀ ਛਕਣ ਜਾ ਰਿਹਾ।" ਸਾਨੂੰ ਕੋਈ ਦੱਸੇ ਜੀ ਫਲਾਣਾ ਧਾਗਾ ਬੰਨ੍ਹਿਆਂ ਗੱਲ ਬਣ ਜਾਣੀ ਸੀ, ਬੰਨ੍ਹ ਲੈਂਦੇ ਆਂ। ਦਲੇਰੀ ਸਿੱਖੋ ਸਾਹਿਬਜ਼ਾਦਿਆਂ ਤੋਂ। ਇਸ ਤੋਂ ਵੱਡੀ ਬਿਪਤਾ ਹੋਏਗੀ, ਪਰ ਪਰਵਾਹ ਨਹੀਂ ਕੀਤੀ, ਗੱਜ ਕੇ ਫਤਿਹ ਬੁਲਾਈ। ਇੱਕ ਚੀਜ਼ ਹੋਰ ਸਿੱਖਿਓ, ਅੱਜ ਸਿੱਖਾਂ ਦੇ ਘਰਾਂ ਵਿੱਚ, ਕਿੰਨਿਆਂ ਘਰਾਂ ਵਿੱਚ ਅਸੀਂ ਆਪਣੇ ਬੱਚਿਆਂ ਨੂੰ ਫਤਿਹ ਬੁਲਾਉਂਦੇ ਹਾਂ ਜੀ ਭਲਾ? ਮਾਰਿਓ ਧਿਆਨ। ਜਿਨ੍ਹਾਂ 'ਚ ਤੁਹਾਡੇ ਘਰ ਕੋਈ ਮਹਿਮਾਨ ਆਵੇ ਤੇ ਤੁਹਾਡੇ ਬੱਚੇ ਕਹਿਣ ਗੱਜ ਕੇ, "ਵਾਹਿਗੁਰੂ ਜੀ ਕਾ ਖਾਲਸਾ।" ਸਾਡੇ ਤੇ ਹੋਰ ਕੰਮ ਸ਼ੁਰੂ ਹੋ ਗਿਆ, ਹਾਏ, ਬਾਏ, ਟਾਟਾ, ਆਹ ਸ਼ਬਦ। ਮੈਂ ਨਹੀਂ ਆਂਹਦਾ ਨਾ ਬੋਲੋ, ਬੋਲੋ। ਹਾਏ ਤੇ ਮਰੀਜ਼ ਕਹਿੰਦਾ ਹੈ, ਜਿਹੜੇ ਨਾਸੂਰ ਬਣੇ ਹੋਣ ਜ਼ਖਮ, ਹਾਏ ਮਰ ਗਿਆ ਜੇ, ਵੈਂਟੀਲੇਟਰ ਤੇ ਪਾਉਣ ਲੱਗੇ ਜੇ ਮੈਨੂੰ। ਸਾਡੇ ਚੰਗੇ ਭਲੇ ਹਾਏ, ਬਾਏ, ਟਾਟਾ, ਹਿੰਦੀ ਦੇ ਸ਼ਬਦ ਆ ਗਏ ਸਾਡੇ ਘਰਾਂ 'ਚ। ਅਸੀਂ ਪੰਜਾਬੀ ਛੱਡ ਬੈਠੇ। ਮੈਂ ਵਿਦੇਸ਼ਾਂ 'ਚ ਵੇਖੇ ਨੇ ਬੱਚੇ, ਏਡੀ ਕਮਾਲ ਦੀ ਪੰਜਾਬੀ ਬੋਲਦੇ, ਪੰਜਾਬ ਦਾ ਬੱਚਾ ਵੀ ਸ਼ਾਇਦ ਉਹੋ ਜਿਹੀ ਪੰਜਾਬੀ ਨਾ ਬੋਲ ਸਕੇ। ਗੱਲ ਸਮੇਂ ਸਥਾਨ ਦੀ ਨਹੀਂ ਹੁੰਦੀ, ਗੱਲ ਤੁਹਾਡੇ ਪਰਿਵਾਰ ਦੀ ਜਾਗਰਤੀ ਦੀ ਹੈ ਕਿ ਤੁਹਾਡੇ ਅੰਦਰ ਚਿਣਗ ਹੈਗੀ ਹੈ ਕਿ ਨਹੀਂ ਹੈਗੀ, ਤੁਸੀਂ ਉਸ ਮੂਲ ਨਾਲ ਜੁੜੇ ਹੋ ਕਿ ਨਹੀਂ ਹੋ। ਸਿੱਖਣ ਦੀ, ਮੈਂ ਕਹਿੰਦਾ ਇਹਨਾਂ ਸ਼ਹੀਦੀ ਦਿਹਾੜਿਆਂ ਤੇ ਇੰਨਾ ਕੁਝ ਸਿੱਖ ਕੇ ਲੈ ਜਾਈਏ ਕਿ ਅੱਜ ਤੋਂ ਬਾਅਦ ਜਦੋਂ ਤੁਹਾਡੇ ਬੱਚੇ ਰਾਤ ਨੂੰ ਸੌਣ ਜਾਣ ਤੇ ਉਹਨਾਂ ਨੂੰ ਇੱਕ ਸਿੱਖਿਆ ਦਿਓ ਕਿ ਪੁੱਤ ਚਲੋ ਜਾਓ ਜਾ ਕੇ ਸੌਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵੇਰੇ ਉੱਠਦਿਆਂ ਸਾਰ ਬੱਚਿਆਂ ਨੂੰ ਫਤਿਹ ਬੁਲਾਓ। ਤੁਹਾਡੇ ਬੱਚਿਆਂ ਨੂੰ ਇੱਕ ਹਫ਼ਤੇ ਬਾਅਦ ਘਰ ਆਏ ਰਿਸ਼ਤੇਦਾਰ ਦੇ ਸਾਹਮਣੇ ਕਹਿਣ ਦੀ ਲੋੜ ਨਹੀਂ ਪੈਣੀ, ਉਹਨਾਂ ਆਪੇ ਕਹਿਣਾ, "ਅੰਕਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।" ਕਹਿ ਕੇ ਤਾਂ ਵੇਖੋ, ਬੀਜ ਪਾ ਕੇ ਤਾਂ ਵੇਖੋ। ਸਭ ਕੁਝ ਹੈਗਾ ਹੈ, ਤੇਲ ਵੀ ਹੈਗਾ ਹੈ, ਦੀਵਾ ਵੀ ਹੈਗਾ ਹੈ, ਰੂੰ ਦੀ ਵੱਟੀ ਵੀ ਹੈਗੀ ਹੈ, ਮਾੜੀ ਜਿਹੀ ਅੱਗ ਲਾਉਣ ਦੀ ਦੇਰ ਹੈ ਬਸ। ਸਭ ਕੁਝ ਹੈਗਾ, ਬਹੁਤ ਕੁਝ ਹੈ ਬੱਚਿਆਂ ਕੋਲ, ਸਿੱਖਣ ਦੀ ਜ਼ਰੂਰਤ ਹੈ। ਮੈਨੂੰ ਅੱਜ ਪਟਿਆਲੇ ਤੋਂ ਇੱਕ ਹਿੰਦੂ ਵੀਰ ਦਾ ਫੋਨ ਆਇਆ, ਕਹਿੰਦਾ, "ਵੀਰ ਜੀ, ਮੈਂ ਸਹਿਜ ਪਾਠ ਗੁਰੂ ਗ੍ਰੰਥ ਸਾਹਿਬ ਦਾ ਕਰ ਚੁੱਕਾ ਵਾਂ ਤੇ ਮੇਰੇ ਬੱਚੇ ਨੇ ਹੁਣ ਕੇਸ ਰੱਖ ਲਿਆ, ਮੈਂ ਉਹਨੂੰ ਖੰਡੇ ਦੀ ਪੌਲ ਛਕਾਉਣ ਜਾ ਰਿਹਾ, ਉਹਦੇ ਨਾਲ ਆਪ ਵੀ ਛਕਣ ਜਾ ਰਿਹਾ।" ਇੱਕ ਚੀਜ਼ ਹੋਰ ਨੋਟ ਕਰਿਓ, ਅੱਗੇ ਜਾ ਕੇ ਆਊਗਾ ਪ੍ਰਸੰਗ। ਜਦੋਂ ਸਾਹਿਬਜ਼ਾਦਿਆਂ ਗੱਜ ਕੇ ਫਤਿਹ ਬੁਲਾਈ, ਉਹਨੇ ਆਖਿਆ, "ਸਾਹਿਬਜ਼ਾਦਿਓ, ਇੱਥੇ ਤੇ ਤੁਹਾਡੇ ਪਿਤਾ ਦਾ ਦਰਬਾਰ ਨਹੀਂ, ਤੁਹਾਨੂੰ ਝੁੱਕ ਕੇ ਸਲਾਮ ਕਰਨਾ ਪੈਣਾ ਹੈ।" ਆਂਹਦੇ, "ਨਾ, ਇੱਥੇ ਤੇ ਸਜਦਾ ਗੁਰੂ ਅੱਗੇ ਹੀ ਹੋਏਗਾ ਸਿਰਫ ਸਾਡਾ। ਨਮਸਕਾਰ ਗੁਰਦੇਵ ਕੋ, ਭਾਈ ਗੁਰਦਾਸ, ਨਮਸਕਾਰ ਗੁਰਦੇਵ ਕੋ, ਸਤਨਾਮ ਜਿਸ ਮੰਤਰ ਸੁਣਾਇਆ, ਭਵਜਲ ਵਿੱਚੋਂ ਕੱਢ ਕੇ ਮੁਕਤ ਪਦਾਰਥ ਮਾਹਿ ਸਮਾਇਆ।" ਅਸੀਂ ਕਿਉਂ ਗੁਰੂ ਅੱਗੇ ਸਿਰ ਝੁਕਾਉਂਦੇ ਆਂ? ਸਾਨੂੰ ਮੁਕਤੀ ਦਿੱਤੀ ਸਾਡੇ ਗੁਰੂ ਨੇ, ਤੇ ਮਰਨ ਵਾਲੇ ਤੋਂ ਬਾਅਦ ਵਾਲੀ ਨਹੀਂ, ਜਿਉਂਦਿਆਂ ਵਾਲੀ ਮੁਕਤੀ, ਵਿਕਾਰਾਂ ਤੋਂ ਮੁਕਤੀ ਦਿੱਤੀ ਹੈ। ਨਮਸਕਾਰ ਗੁਰਦੇਵ ਕੋ, ਸਿਰ ਝੁਕਾਇਆ ਸਾਹਿਬਜ਼ਾਦਿਆਂ ਨੇ ਉਸ ਅਕਾਲ ਪੁਰਖ ਦੇ ਚਰਨਾਂ 'ਚ, ਫਤਿਹ ਬੁਲਾਈ ਗੱਜ ਕੇ। ਸਵਾਲ ਜਵਾਬ ਹੋਏ ਸਾਰਾ ਦਿਨ। ਅਖੀਰ ਸਾਹਿਬਜ਼ਾਦਿਆਂ ਨੂੰ ਵਾਪਸ 11 ਪੋਹ ਨੂੰ ਜਿਹੜੀ ਰਾਤ ਪੈਣੀ ਹੈ, ਮਾਤਾ ਗੁਜਰ ਕੌਰ ਜੀ ਦੇ ਕੋਲ ਭੇਜ ਦਿੱਤਾ ਗਿਆ। ਮਾਤਾ ਗੁਜਰ ਕੌਰ ਜੀ ਨੇ ਪੁੱਛਿਆ, "ਕੀ ਬੀਤੀ ਅੱਜ?" ਜਿਵੇਂ ਕਿਸੇ ਬੱਚੇ ਦਾ ਐਗਜ਼ਾਮ ਹੋਵੇ, ਤੁਸੀਂ ਪੁੱਛਦੇ ਹੋ ਨਾ, "ਪੁੱਤ ਕਿੰਨੇ ਕੁਐਸਚਨ ਆਏ, ਮੇਰਾ ਪੁੱਤ ਕਿੰਨੇ ਆਨਸਰ ਦੇ ਕੇ ਆਇਆ?" ਅੱਜ ਮਾਤਾ ਜੀ ਪੁੱਛ ਰਹੇ ਨੇ, "ਕੀ ਗੱਲ ਬਾਤ ਵਾਪਰੀ, ਕੀ ਕੁਝ ਹੋਇਆ ਪੁੱਤ ਉੱਥੇ?" ਦੱਸਿਆ ਸਾਹਿਬਜ਼ਾਦਿਆਂ ਨੇ, ਕਿਉਂਕਿ ਪ੍ਰੇਰਨਾ ਹੈ। ਇੱਕ ਚੀਜ਼ ਯਾਦ ਰੱਖਿਓ, ਸਰਦਾਰ ਪਿਆਰਾ ਸਿੰਘ ਪਦਮ ਨੇ ਬੜੀ ਪਿਆਰੀ ਗੱਲ ਲਿਖੀ ਹੈ। ਉਹ ਕਹਿੰਦੇ ਦੁਨੀਆ ਤੇ ਤਿੰਨ